ਗਰੰਟੀ ਰਹਿ ਗਈ ਇੱਕ ਸਾਡੀਆਂ ਭੈਣਾਂ ਦੀ, ਮਾਵਾਂ ਦੀ, ਸਾਡੀਆਂ ਮਹਿਲਾਵਾਂ ਦੀ। ਬਿਲਕੁਲ ਇਸ ਹਾਊਸ ਦੇ ਅੰਦਰ ਅਸੀਂ ਬੜੇ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਉਹ ਵੀ ਅਸੀਂ ਗਰੰਟੀ ਪੂਰੀ ਕਰਾਂਗੇ, ਪਰ ਲੇਕਿਨ ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਉਹ ਅਸੀਂ ਹੁਣ ਤੱਕ ਪੂਰੀਆਂ ਕਰ ਚੁੱਕੇ ਹਾਂ। ਸਰਕਾਰੀ ਸਕੂਲ, ਇਹ ਵਾਅਦਾ ਸੀਗਾ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਰੰਟੀ ਸੀਗੀ ਕਿ ਅਸੀਂ ਪੰਜਾਬ ਦੇ ਅੰਦਰ ਜਦੋਂ ਸੱਤਾ ਵਿੱਚ ਆਵਾਂਗੇ ਤਾਂ ਪੰਜਾਬ ਦੇ ਅੰਦਰ ਇੱਕ ਅੱਛਾ ਐਜੂਕੇਸ਼ਨ ਦਾ ਮਾਹੌਲ, ਪੰਜਾਬ ਦੇ ਅੰਦਰ ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ, ਪੰਜਾਬ ਦੇ ਅੰਦਰ ਅਸੀਂ ਆਪਣੇ ਅਧਿਆਪਕਾਂ ਨੂੰ, ਆਪਣੇ ਟੀਚਰਾਂ ਨੂੰ ਫੋਰਨ ਦੇ ਅੰਦਰ ਅੱਛੀਆਂ ਇੰਸਟੀਟਿਊਸ਼ਨ ਦੇ ਅੰਦਰ ਉਹਨਾਂ ਨੂੰ ਸਿਖਲਾਈ ਲੈਣ ਲਈ ਭੇਜਾਂਗੇ ਔਰ ਸਾਰੇ ਸਕੂਲਾਂ ਦੀਆਂ ਦੀਵਾਰਾਂ ਬਣਨਗੀਆਂ ਔਰ ਸਾਰੇ ਸਕੂਲਾਂ ਦੇ ਕਮਰੇ ਬਣਨਗੇ ਔਰ ਲੈਬਸ ਬਣਨਗੀਆਂ, ਲਾਇਬ੍ਰੇਰੀਆਂ ਬਣਨਗੀਆਂ। ਮੈਨੂੰ ਅਫਸੋਸ ਆ ਕਿਉਂਕਿ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਜਿਹੜੇ ਵਿਧਾਇਕ ਚੁਣ ਕੇ ਆਏ ਨੇਗੇ, ਉਹ ਕਦੇ ਸਰਕਾਰੀ ਸਕੂਲਾਂ 'ਚ ਗਏ ਨਹੀਂ। ਉਹਨਾਂ ਨੇ ਜਾ ਕੇ ਨਹੀਂ ਦੇਖਿਆ ਕਿ ਸਰਕਾਰ ਕਿਸ ਤਰ੍ਹਾਂ ਸਕੂਲਾਂ ਦੇ ਅੰਦਰ ਲਾਇਬ੍ਰੇਰੀਆਂ ਬਣਾ ਰਹੀ ਆ, ਕਿਸ ਤਰ੍ਹਾਂ ਲੈਬਸ ਬਣ ਰਹੀਆਂ ਨੇਗੀਆਂ, ਕਿਸ ਤਰ੍ਹਾਂ ਚਾਰ ਦੀਵਾਰੀਆਂ ਹੋ ਰਹੀਆਂ ਨੇਗੀਆਂ, ਕਿਸ ਤਰ੍ਹਾਂ ਸਾਡੇ ਟੀਚਰ ਜਿਹੜੇ ਉਹ ਬਾਹਰ ਸਿਖਲਾਈ ਲੈਣ ਲਈ ਜਾ ਰਹੇ ਨੇਗੇ, ਕਿਸ ਤਰ੍ਹਾਂ ਸਕੂਲ ਆਫ ਐਮੀਨੈਂਸ ਬਣ ਰਹੇ ਨੇਗੇ, ਕਿਸ ਤਰ੍ਹਾਂ ਸਕੂਲਾਂ ਦੇ ਅੰਦਰ ਮੈਂ ਦੇਖਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਜਾ ਕੇ ਆਏ ਨੇਗੇ, ਉਦਘਾਟਨ ਕਰਕੇ ਆਏ ਨੇ, ਸਵਿਮਿੰਗ ਪੂਲ ਬਣਿਆ। ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲ ਦੇ ਅੰਦਰ ਸਵਿਮਿੰਗ ਪੂਲ ਬਣਿਆ। ਇਹ ਤਾਂ ਨਹੀਂ ਇਹਨਾਂ ਦੇ ਸਾਹਮਣੇ ਆਉਂਦਾਗਾ ਕਿਉਂਕਿ ਇਹ ਵਿਚਾਰੇ ਨਾ ਇਹ ਆਪ ਪੜ੍ਹੇ ਨੇਗੇ, ਨਾ ਇਹਨਾਂ ਦੇ ਬੱਚੇ ਪੜ੍ਹੇ ਨੇਗੇ ਸਰਕਾਰੀ ਸਕੂਲਾਂ ਦੇ ਵਿੱਚ। ਇਸੇ ਕਰਕੇ ਇਹਨਾਂ ਨੂੰ ਪੰਜਾਬ ਦੇ ਜਿਹੜੇ ਲੱਖਾਂ ਹੀ ਗਰੀਬ ਲੋਕ ਨੇਗੇ, ਉਹ ਇਹਨਾਂ ਦੀ ਨਜ਼ਰ ਤੋਂ ਪਰਾਂ ਨੇਗੇ, ਦਿਖਾਈ ਨਹੀਂ ਦਿੰਦੇ ਹੈਗੇ। ਇਸੇ ਗੱਲ ਕਰਕੇ ਸਾਡੀ ਜਿਹੜੀ ਗਰੰਟੀ ਅਸੀਂ ਪੂਰੀ ਕੀਤੀ ਆ, ਇਹਨਾਂ ਨੂੰ ਸਮਝ ਨਹੀਂ ਆ ਰਹੀ ਗਰੰਟੀ ਕਿਵੇਂ ਪੂਰੀ ਹੋਗੀ। ਇਹ ਗਰੰਟੀ ਜਿਹੜੀ ਪੰਜਾਂ ਗਰੰਟੀਆਂ ਚੋਂ ਇੱਕ ਗਰੰਟੀ ਜਿਹੜੀ ਆ, ਉਹ ਅਸੀਂ ਇਹ ਪੂਰੀ ਕਰਤੀ ਪੰਜਾਬ ਦੇ ਲੋਕਾਂ ਨਾਲ। ਮਾਨਯੋਗ ਸਪੀਕਰ ਸਾਹਿਬ, ਦੂਜੀ ਅਹਿਮ ਗਰੰਟੀ ਪੰਜਾਬ ਦੇ ਲੋਕਾਂ ਨਾਲ ਅਸੀਂ ਕੀਤੀ ਸੀ ਕਿ ਅਸੀਂ ਪੰਜਾਬ 'ਚ ਦਿੱਲੀ ਦੀ ਤਰਜ਼ ਤੇ, ਜਿਸ ਤਰ੍ਹਾਂ ਦਿੱਲੀ 'ਚ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੇ ਮੁਹੱਲਾ ਕਲੀਨਿਕ ਬਣਾਏ ਨੇਗੇ, ਉਹ ਪੰਜਾਬ 'ਚ ਬਣਾਵਾਂਗੇ। ਇਹ ਸਾਡੀ ਗਰੰਟੀ ਸੀ। ਜਦੋਂ ਸਰਕਾਰ ਬਣੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੇ ਮਹੀਨੇ ਦੇ ਵਿੱਚ ਹੀ ਮੁਹੱਲਾ ਕਲੀਨਿਕ ਬਣਾਉਣ ਦੀ ਜਿਹੜੀ ਆ ਪ੍ਰਵਾਨਗੀ ਦਿੱਤੀ। ਅੱਜ ਪੰਜਾਬ 'ਚ ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਪੰਜਾਬ ਦੇ ਲੋਕਾਂ ਨੂੰ ਸੇਵਾ ਕਰ ਰਹੇ ਨੇਗੇ ਔਰ ਇੱਕ ਕਰੋੜ ਤੋਂ ਵੱਧ ਇੱਕ ਕਰੋੜ ਤੋਂ ਵੱਧ ਲੋਕਾਂ ਦਾ ਮੁਫਤ ਇਲਾਜ ਤੇ ਉਹਨਾਂ ਦੇ ਟੈਸਟ ਜਿਹੜੇ ਨੇ ਉਹਨਾਂ ਮੁਹੱਲਾ ਕਲੀਨਿਕਾਂ 'ਚ ਹੋ ਗਏ, ਕਿਉਂਕਿ ਇਹ ਨਾ ਤਾਂ ਇਹ ਆਪ ਜਾਂਦੇ ਨੇਗੇ, ਪਰਮਾਤਮਾ ਨਾ ਕਰੇ ਨਾ ਜਾਣ, ਮੈਂ ਤਾਂ ਇਹੀ ਅਰਦਾਸ ਕਰਦਾ ਉਹਨਾਂ ਮੁਹੱਲਾ ਕਲੀਨਿਕਾਂ 'ਚ ਨਾ ਇਹਨਾਂ ਦਾ ਪਰਿਵਾਰ ਜਾਵੇ, ਪਰ ਲੇਕਿਨ ਮੈਂ ਇਹਨਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਉਹ ਸਾਡੇ ਜਿਹੜੇ ਮੁਹੱਲਾ ਕਲੀਨਿਕ ਉਹ ਦੇਖ ਕੇ ਆਉਣ ਕਿ ਸਾਡੀ ਦੂਜੀ ਜਿਹੜੀ ਸਿਹਤ ਦੀ ਗਰੰਟੀ ਆ ਪੰਜਾਬ 'ਚ, ਉਹ ਗਰੰਟੀ ਵੀ ਜਿਹੜੀ ਆ ਪੰਜਾਬ 'ਚ ਪੂਰੀ ਹੋ ਚੁੱਕੀ ਆ ਔਰ ਜਿੱਥੇ ਰਹਿੰਦੀ ਆ ਅਸੀਂ ਬਿਲਕੁਲ ਉਹਦੇ ਲਈ ਬਜਟ ਇਸ ਬਜਟ 'ਚ ਵੀ ਰੱਖਿਆ ਗਿਆ, ਪਿਛਲੇ ਸਾਲ ਵੀ ਰੱਖਿਆ ਸੀਗਾ। ਸੋ ਲਗਾਤਾਰ ਤੀਜਾ ਬਜਟ ਆ, ਲਗਾਤਾਰ ਤਿੰਨੇ ਬਜਟਾਂ ਦੇ ਵਿੱਚ ਅਸੀਂ ਇਹ ਹਜੇ ਵੀ ਜਿਹੜੇ ਜਿੱਥੇ ਜਿੱਥੇ ਰਹਿ ਗਏ ਉੱਥੇ ਬਣਾਉਣ ਦਾ ਅਸੀਂ ਜਿਹੜਾ ਉਹ ਕੰਮ ਚੱਲ ਰਿਹਾ ਹੈਗਾ।
ਇਸੇ ਤਰ੍ਹਾਂ ਮੈਂ ਮੋਹਾਲੀ ਦੀ ਗੱਲ ਕਰਾਂ, ਸਾਡੇ ਐਮਐਲਏ ਸਾਹਿਬਾਨ ਕੁਲਵੰਤ ਸਿੰਘ ਮੋਹਾਲੀ ਜੀ, ਉਹਨਾਂ ਦਾ ਹਲਕਾ ਪੈਂਦਾ, ਉੱਥੇ ਲਿਵਰ ਐਂਡ ਬਿਲੀਅਰੀ ਸਾਇੰਸ ਦਾ ਜਿਹੜਾ ਇੱਕ ਹਸਪੀਟਲ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਸਮਝਦਾ ਤਿੰਨ ਚਾਰ ਦਿਨ ਪਹਿਲਾਂ ਹੀ ਉਹਦਾ ਉਦਘਾਟਨ ਕਰਕੇ ਆਏ ਨੇ। ਉਹ ਪੰਜਾਬ ਦਾ ਇੱਕੋ ਇੱਕ ਹਸਪੀਟਲ ਆ ਜੀ। ਸਪੀਕਰ ਸਾਹਿਬ, ਤੁਸੀਂ ਵੀ ਲੰਘਦੇ ਵੜਦੇ ਦੇਖ ਕੇ ਆਇਓ, ਪੰਜਾਬ ਦਾ ਇੱਕੋ ਇੱਕ ਹਸਪੀਟਲ ਆ ਜਿਹਦੇ ਅੰਦਰ ਲਿਵਰ, ਜਿਗਰ ਦੀਆਂ ਬਿਮਾਰੀਆਂ, ਲਿਵਰ ਦੀਆਂ ਬਿਮਾਰੀਆਂ ਜਿਹੜੀਆਂ ਨੇਗੀਆਂ, ਉਹ ਠੀਕ ਹੋਣ ਦਾ ਪਹਿਲਾ ਬਣਿਆ। ਨਹੀਂ, ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਦੇਖਦੇ ਹੋ, ਡਾਕਟਰ ਸਾਹਿਬ ਬੈਠੇ ਨੇ, ਡਾਕਟਰ ਸੁੱਖੀ ਜੀ ਚਲੇ ਗਏ, ਉਹਨੂੰ ਜ਼ਿਆਦਾ ਉਹ ਨੇ ਕਿ ਡਾਕਟਰ ਬਲਬੀਰ ਜੀ ਬੈਠੇ ਨੇਗੇ। ਪੰਜਾਬ ਦੇ ਅੰਦਰ ਸਿਰਫ ਤੇ ਸਿਰਫ ਕੱਲਾ ਪੀਜੀਆਈ ਦੇ ਵਿੱਚ ਲਿਵਰ ਟ੍ਰਾਂਸਪਲਾਂਟੇਸ਼ਨ ਦਾ ਕੰਮ ਹੁੰਦਾ ਸੀਗਾ। ਔਰ ਮੇਰੀ ਡਾਕਟਰ ਸਾਹਿਬ ਨਾਲ ਗੱਲ ਹੋਈ, head head of the department ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਿਹੜਾ ਹੈਗਾ ਇਸ ਹਸਪੀਟਲ ਦੇ ਵਿੱਚ ਵੀ ਲਿਵਰ ਟ੍ਰਾਂਸਪਲਾਂਟੇਸ਼ਨ ਦਾ ਕੰਮ ਸ਼ੁਰੂ ਕਰ ਦਾਂਗੇ, ਜਦ ਕਿ ਸੱਤਰ ਅੱਸੀ ਲੱਖ ਰੁਪਈਆ ਸਰ, ਮਾਨਯੋਗ ਸਪੀਕਰ ਸਾਹਿਬ, ਜਦ ਕਿ ਸੱਤਰ ਅੱਸੀ ਲੱਖ ਰੁਪਈਆ ਲਿਵਰ ਟ੍ਰਾਂਸਪਲਾਂਟੇਸ਼ਨ ਕਰਾਉਣ ਦਾ ਪ੍ਰਾਈਵੇਟ ਹਸਪੀਟਲਾਂ 'ਚ ਖਰਚਾ ਆਉਂਦਾਗਾ। ਇਹ ਤੋਂ ਸਿੱਖਿਆ ਦੀ ਕ੍ਰਾਂਤੀ ਨਹੀਂ ਹੈਗੀ, ਹੋਰ ਸਿਹਤ ਦੀ ਕ੍ਰਾਂਤੀ ਨਹੀਂ ਹੈਗੀ ਤਾਂ ਹੋਰ ਕੀ ਆ? ਸੋ ਇਹ ਦਿਖਾਈ ਨਹੀਂ ਦਿੰਦੀ ਇਹਨਾਂ ਨੂੰ ਗੱਲਾਂ ਕਿ ਪੰਜਾਬ 'ਚ ਕੀ ਲਾਗੂ ਹੋ ਗਿਆ। ਔਰ ਚੌਥੀ ਤੀਜੀ ਗਰੰਟੀ ਤੁਹਾਡੇ ਤੁਹਾਨੂੰ ਯਾਦ ਹੋਊਗਾ, ਪਠਾਨਕੋਟ ਦੇ ਅੰਦਰ ਜਾ ਕੇ ਅਸੀਂ ਪੰਜਾਬ ਦੇ ਨੌਜਵਾਨ ਸੂਰਬੀਰ ਬਹਾਦਰ, ਚਾਹੇ ਉਹ ਮਿਲਟਰੀ ਦੇ ਅੰਦਰ ਨੇਗੇ, ਚਾਹੇ ਉਹ ਮੈਂ ਸਮਝਦਾਗਾ ਪੰਜਾਬ ਪੁਲਿਸ ਦੇ ਅੰਦਰ ਨੇਗੇ, ਉਹਨਾਂ ਨੇ ਗਰੰਟੀ ਦਿੱਤੀ ਸੀ। ਕੀ ਗਰੰਟੀ ਸੀਗੀ? ਕਿ ਅਸੀਂ ਪੰਜਾਬ ਦੇ ਵਿੱਚ ਪਰਮਾਤਮਾ ਨਾ ਕਰੇ ਜੇਕਰ ਕੋਈ ਸ਼ਹੀਦ ਹੋ ਜਾਂਦਾ ਤਾਂ ਉਸ ਦੇ ਪਰਿਵਾਰ ਨੂੰ ਅਸੀਂ ਇੱਕ ਕਰੋੜ ਰੁਪਇਆ ਸਨਮਾਨ ਰਾਸ਼ੀ, ਸਹਾਇਤਾ ਰਾਸ਼ੀ ਦੇਵਾਂਗੇ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸੀਐਮ ਸਾਹਿਬ ਨੇ ਹੁਣੇ ਕਿਹਾ ਕਿ ਉਹ ਅਸੀਂ ਵਾਅਦਾ ਪੂਰਾ ਨਹੀਂ ਕੀਤਾ, ਉਹ ਵਾਅਦਾ ਨਿਭਾਇਆ ਵੀ ਆ ਔਰ ਉਹ ਵਾਅਦਾ ਸੌ ਪਰਸੈਂਟ ਅਸੀਂ ਲਾਗੂ ਕਰ ਦਿੱਤਾ ਪੰਜਾਬ ਦੇ ਅੰਦਰ। ਇਹ ਵੀ ਇੱਕ ਗਰੰਟੀ ਸੀ ਪੰਜਾਬ 'ਚ। ਇਹ ਗਰੰਟੀਆਂ ਇਹਨੂੰ ਦੀਂਹਦੀਆਂ ਨਹੀਂ ਹੈਗੀਆਂ। ਮੈਂ ਇਸ ਮੰਚ ਤੋਂ ਤਾਂ ਯਾਦ ਕਰਾ ਰਿਹਾਗਾ, ਇਹ ਸਾਰੀਆਂ ਗਰੰਟੀਆਂ ਬਾਰੇ ਲੀਡਰ ਆਫ the opposition ਗੱਲ ਕਰਕੇ ਗਏ ਨੇ। ਸੋ ਇਸ ਤੋਂ ਬਿਨਾਂ ਇੱਕ ਹੋਰ ਬਹੁਤ ਵੱਡਾ ਵਾਅਦਾ ਜਿਹੜਾ ਕਿ ਸ਼ਾਇਦ ਇਹ ਭੁੱਲ ਗਏ, ਇਹ ਯਾਦ ਵੀ ਨਹੀਂ ਰੱਖ ਸਕਦੇ, ਉਹਦਾ ਕਾਰਨ ਆ ਕਿ ਇਹਨਾਂ ਦੇ ਘਰਾਂ ਦੇ ਅੰਦਰ ਤਿੰਨ ਸੌ ਯੂਨਿਟ ਬਿਜਲੀ ਦੀ ਖਪਤ ਨਹੀਂ ਹੁੰਦੀ ਹੈਗੀ, ਪਰ ਮਹੀਨੇ ਦੀ ਤਿੰਨ ਸੌ ਯੂਨਿਟ ਦੀ ਖਰਚ ਹੁੰਦੀ ਹੈਗੀ। ਮੈਂ ਸਾਡੇ ਮਿਨਿਸਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜ਼ਰੂਰ ਆਪਣੇ ਸਟਾਫ ਤੋਂ ਇਹ ਚੈੱਕ ਕਰਵਾਇਓ ਕਿ ਜਿਹੜੇ ਵੱਡੇ ਵੱਡੇ ਘਰਾਂ ਚੋਂ ਅਰਬਪਤੀਆਂ ਤੋਂ ਜਿੱਤ ਕੇ ਆਏ ਨੇਗੇ, ਇਹਨਾਂ ਦੇ ਘਰ ਤਿੰਨ ਸੌ ਯੂਨਿਟ ਹੈਗਾ ਵੀ ਆ ਜਾਂ ਛੇ ਸੌ ਆ ਜਾਂ ਕਿੰਨਾ। ਇਹਨਾਂ ਦੇ ਤਾਂ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਫੁੱਕਦਾ ਹੋਊਗਾ। ਸੋ ਇਹਨਾਂ ਨੂੰ ਨਹੀਂ ਪਤਾ ਲੱਗਣਾ ਕਿ ਤਿੰਨ ਸੌ ਯੂਨਿਟ ਵਾਲੇ ਘਰ ਕਿਹੜੇ ਨੇਗੇ। ਸੋ ਮੇਰਾ ਕਹਿਣ ਦਾ ਬਾਬਾ, ਪੰਜਾਬ ਦੇ ਨੱਬੇ ਪਰਸੈਂਟ ਲੋਕ, ਨੱਬੇ ਪ੍ਰਤੀਸ਼ਤ ਲੋਕਾਂ ਦੇ ਨਾਲ ਜਿਹੜਾ ਵਾਅਦਾ ਸੀਗਾ ਕਿ ਤੁਹਾਡੀ ਤਿੰਨ ਸੌ ਯੂਨਿਟ ਦੀ ਅਸੀਂ ਬਿਜਲੀ ਮਾਫ ਕਰਾਂਗੇ, ਉਹ ਪਹਿਲੇ ਤਿੰਨਾਂ ਮਹੀਨਿਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰਾ ਕੀਤਾ। ਇਹ ਵੀ ਇੱਕ ਗਰੰਟੀ ਸੀ ਵੱਡੀ।
ਮਾਨਯੋਗ ਸਪੀਕਰ ਸਾਹਿਬ, ਮੈਂ ਤਾਂ ਗੱਲ ਕਰ ਰਿਹਾ, ਇਹ ਵਿਜ਼ਨ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਇਹ ਹੌਸਲਾ ਗਾ, ਇਹ ਕਮਿਟਮੈਂਟ ਆ, ਇਹ ਦ੍ਰਿੜ ਇਰਾਦਾ ਗਾ ਕਿ ਅਸੀਂ ਕੀ ਕਰਨਾ। ਇਹਨਾਂ ਦੇ ਮਨ ਦੇ ਅੰਦਰ ਰੋਡ ਮੈਪ ਆ ਕਿ ਪੰਜਾਬ 'ਚ ਗਰੰਟੀਆਂ ਪੂਰੀਆਂ ਕਿਵੇਂ ਕਰਨੀਆਂ ਨੇ। ਜੇ ਅਸੀਂ ਪੰਜ ਗਰੰਟੀਆਂ 'ਚੋਂ ਚਾਰ ਵੱਡੀਆਂ ਗਰੰਟੀਆਂ ਚਾਰ ਵੱਡੀਆਂ ਗਰੰਟੀਆਂ ਜਿਹੜੀਆਂ ਵਿਦਨ ਟੂ ਇਅਰ ਅਸੀਂ ਪੰਜਾਬ 'ਚ ਪੂਰੀਆਂ ਕਰਤੀਆਂ, ਰਹਿ ਗਈ ਇੱਕ। ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਬੈਠੇ ਨੇਗੇ, ਗਰੰਟੀ ਰਹਿ ਗਈ ਇੱਕ ਸਾਡੀਆਂ ਭੈਣਾਂ ਦੀ, ਮਾਵਾਂ ਦੀ, ਸਾਡੀਆਂ ਮਹਿਲਾਵਾਂ ਦੀ। ਬਿਲਕੁਲ ਇਸ ਹਾਊਸ ਦੇ ਅੰਦਰ ਅਸੀਂ ਬੜੇ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਉਹ ਵੀ ਅਸੀਂ ਗਰੰਟੀ ਪੂਰੀ ਕਰਾਂਗੇ, ਪਰ ਲੇਕਿਨ ਅਸੀਂ ਚਾਰ ਗਰੰਟੀਆਂ ਜਿਹੜੀਆਂ ਨੇ ਉਹ ਅਸੀਂ ਹੁਣ ਤੱਕ ਪੂਰੀਆਂ ਕਰ ਚੁੱਕੇ ਹਾਂ। ਇਸ ਤੋਂ ਬਿਨਾਂ ਮਾਨਯੋਗ ਸਪੀਕਰ ਸਾਹਿਬ, ਕੁਝ ਮੈਂਬਰ ਸਾਹਿਬ ਨੇ ਕਿਹਾ ਕਿ ਪੰਜਾਬ ਦੇ ਅੰਦਰ, ਵੈਸੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਸਟ ਜਿਹੜੀ ਆ ਉਹ ਤੁਹਾਡੇ ਜਰੀਏ ਲੀਡਰ ਆਫ ਆਪੋਜੀਸ਼ਨ ਨੂੰ ਭੇਜਤੀ ਆ, ਲਿਸਟ ਮੇਰੇ ਕੋਲ ਵੀ ਹੈਗੀ ਸੀ ਕਿ ਲਿਸਟ ਭੇਜਤੀ। ਸੋ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਇਹਦੇ ਬਾਰੇ ਤੁਸੀਂ ਬਿਲਕੁਲ ਆਪੋਜੀਸ਼ਨ ਨੂੰ ਜਾਣੂ ਕਰਾਤਾ ਕਿ ਕਿਹੜੀਆਂ-ਕਿਹੜੀਆਂ ਨੌਕਰੀਆਂ ਦਿੱਤੀਆਂ ਨੇਗੀਆਂ। ਮਾਨਯੋਗ ਸਪੀਕਰ ਸਾਹਿਬ, ਕਈ ਬੰਦਿਆਂ ਨੇ ਕਿਹਾ, ਬਹੁਤ ਸਾਰੇ ਮੈਂਬਰ ਸਾਹਿਬਾਨ ਨੇ ਕਿਹਾ ਕਿ ਐਜੂਕੇਸ਼ਨ ਦਾ ਬਜਟ ਘਟ ਗਿਆ। ਐਜੂਕੇਸ਼ਨ ਦਾ ਬਜਟ ਘਟਿਆ ਨਹੀਂ ਜੀ। ਐਜੂਕੇਸ਼ਨ ਦਾ ਬਜਟ ਜਿਹੜਾ ਗਾ ਉਹ ਗਿਆਰਾਂ ਪੁਆਇੰਟ ਪੰਜ ਫੀਸਦੀ ਅਸੀਂ ਵਾਧੇ ਨਾਲ ਰੱਖਿਆ ਗਿਆ, ਗਿਆਰਾਂ ਪੁਆਇੰਟ ਪੰਜ ਫੀਸਦੀ ਵਾਧੇ ਨਾਲ ਰੱਖਿਆ ਗਿਆ। ਪਿਛਲੀ ਵਾਰ ਜਿਹੜਾ ਰਿਵਾਈਜ਼ ਬਜਟ ਸੀਗਾ, ਆਰਈ ਦਾ ਬਜਟ ਸੀਗਾ, ਉਹ ਸੋਲਾਂ ਹਜ਼ਾਰ ਅਠਵੰਜਾ ਕਰੋੜ ਰੁਪਏ ਸੀਗਾ ਤੇ ਹੁਣ ਅਸੀਂ ਸੋਲਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਰੁਪਏ ਰੱਖਿਆ ਗਿਆ। ਸੋ ਗਿਆਰਾਂ ਪੁਆਇੰਟ ਪੰਜ ਫੀਸਦੀ ਉਹ ਚ ਵਾਧਾ ਹੋਇਆ ਗਿਆ। ਇਸੇ ਤਰ੍ਹਾਂ ਐਗਰੀਕਲਚਰ ਦੀ ਗੱਲ ਕੀਤੀ ਸੀਗੀ, ਇਆਲੀ ਸਾਹਿਬ ਨੇ ਕੀਤੀ ਸੀ, ਹੋਰ ਮੈਂਬਰ ਸਾਹਿਬਾਨ ਨੇ ਕੀਤੀ ਸੀ। ਇਹਦੇ ਵਿੱਚ ਵੀ ਜੀ ਆਰਈ ਦਾ ਬਜਟ ਜਿਹੜਾ ਹੈਗਾ ਸੀ ਤੇਰਾਂ ਹਜ਼ਾਰ ਦੋ ਸੌ ਛੱਤੀ ਸੀਗਾ, ਜਿਹੜਾ ਹੁਣ ਵੱਧ ਕੇ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਏ ਰੱਖਿਆ ਗਿਆ। ਸੋ ਮੇਰਾ ਕਹਿਣ ਦਾ ਭਾਵ ਆ, ਜਿੱਥੇ ਜਿੱਥੇ ਅਸੀਂ ਪੈਸੇ ਰੱਖੇ ਨੇਗੇ ਉਹ ਸਾਰੇ ਅਸੀਂ ਬਿਲਕੁਲ ਪਾਰਦਰਸ਼ਤਾ ਨਾਲ ਸਾਡੀ ਟੀਮ ਨੇ ਤਿਆਰ ਕੀਤੇ ਨੇ। ਇਸ ਤੋਂ ਬਿਨਾਂ ਮਾਨਯੋਗ ਸਾਡੇ ਆਪੋਜੀਸ਼ਨ ਦੇ ਮੈਂਬਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਡੈਟ ਲੈਂਦੀ ਹੈ, ਕਰਜ਼ਾ ਲੈਂਦੀ ਹੈ, ਇਸ ਤੋਂ ਬਿਨਾਂ ਹੋਰ ਕਿਹੜਾ ਕਿਹੜਾ ਕਰਜ਼ਾ ਜਿਹੜੀਆਂ ਕਾਰਪੋਰੇਸ਼ਨ ਜਾਂ ਹੋਰ ਐਂਟੀਟੀਜ਼ ਨੇ ਜਿਹੜੀਆਂ ਉਹਨਾਂ ਨੇ ਕੀ ਕੀ ਲਿਆ ਪੰਜਾਬ ਦੇ ਅੰਦਰ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾਗਾ, ਕਿਸੇ ਹੋਰ ਕਾਰਪੋਰੇਸ਼ਨ ਨੇ ਕੋਈ ਵੀ ਕਰਜ਼ਾ ਨਹੀਂ ਲਿਆ, ਪਰ ਲੇਕਿਨ ਮੈਂ ਇਹ ਵੀ ਸਪਸ਼ਟ ਕਰਨਾ ਚਾਹੁੰਦਾਗਾ ਕਿ ਪੰਜਾਬ 'ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਤਾਂ ਉਦੋਂ ਰੂਰਲ ਡਿਵੈਲਪਮੈਂਟ ਬੋਰਡ ਦੇ ਰਾਹੀਂ, ਮੰਡੀ ਬੋਰਡ ਦੇ ਰਾਹੀਂ, ਰੂਰਲ ਡਿਵੈਲਪਮੈਂਟ ਬੋਰਡ ਦੇ ਰਾਹੀਂ ਚੁਰੰਜਾ ਸੌ ਪੰਜਾਹ ਕਰੋੜ ਰੁਪਏ, ਮੰਡੀ ਬੋਰਡ ਦੇ ਰਾਹੀਂ ਚਾਰ ਹਜ਼ਾਰ ਅੱਸੀ ਕਰੋੜ ਰੁਪਏ, ਟੋਟਲ ਯਾਨੀ ਕਿ ਪਚਾਨਵੇਂ ਸੌ ਤੀਹ ਕਰੋੜ ਰੁਪਇਆ ਲੈ ਕੇ ਇਹਨਾਂ ਨੇ ਉਦੋਂ ਕਰਜ਼ਾ ਮਾਫੀ ਦੀ ਸਕੀਮ ਚਲਾਈ ਸੀ। ਲਿਆ ਕਿੰਨਾ ਸੀ? ਪਚਾਨਵੇਂ ਸੌ ਤੀਹ ਕਰੋੜ ਰੁਪਇਆ, ਪਰ ਲੇਕਿਨ ਮਾਫ ਕਿੰਨਾ ਕੀਤਾ ਸੀ ਕਿਸਾਨਾਂ ਦਾ? ਚੁਤਾਲੀ ਸੌ ਕਰੋੜ ਰੁਪਇਆ ਕੀਤਾ ਸੀਗਾ। ਆਹ ਜਿਹੜਾ ਤੁਹਾਡੇ ਸਾਹਮਣੇ ਆ ਕਿ ਪਚਾਨਵੇਂ ਸੌ ਤੀਹ ਕਰੋੜ ਰੁਪਇਆ ਇਹਨਾਂ ਨੇ ਮੰਡੀ ਬੋਰਡ ਤੇ ਵੀ ਲੈ ਲਿਆ ਸੀਗਾ, ਜਿਹੜੀ ਕਿ ਗੱਲ ਸਾਡੇ ਨਾਲ ਕਰਦੇ ਨੇ।
ਇਸ ਤੋਂ ਬਿਨਾਂ ਜਿਹੜੀਆਂ ਇਹਨਾਂ ਦੀਆਂ ਲਾਇਬਿਲਟੀਜ਼ ਜਿਹੜੀਆਂ ਪੈਂਡਿੰਗ ਛੱਡ ਗਏ ਸੀਗੇ ਸਰ, ਮਾਨਯੋਗ ਸਪੀਕਰ ਸਾਹਿਬ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਜਿਹੜੀਆਂ ਲਾਇਬਿਲਟੀਜ਼ ਪੈਂਡਿੰਗ ਛੱਡ ਗਏ ਸੀ ਲਗਭਗ ਛੇ ਹਜ਼ਾਰ ਦੋ ਸੌ ਉਣਾਸੀ ਛੇ ਹਜ਼ਾਰ ਦੋ ਸੌ ਉਣਾਸੀ ਕਰੋੜ ਰੁਪਏ ਸਰ ਇਹ ਜਾਂਦੇ ਜਾਂਦੇ ਪੈਂਡਿੰਗ ਛੱਡ ਗਏ ਸੀਗੇ, ਜਿਹੜੇ ਦੇਣੇ ਸੀਗੇ ਉਹ ਸਾਰੇ ਅਸੀਂ ਪੇ ਕਰ ਚੁੱਕੇ ਹਾਂ, ਜਿਹਦੇ ਵਿੱਚ ਆਟਾ ਦਾਲ ਸਕੀਮ ਦੇ ਲਗਭਗ ਤਿੰਨ ਸੌ ਛਿਹੱਤਰ ਕਰੋੜ ਰੁਪਏ, ਜਿਹੜੀ P S I D C ਆ, ਪੀ ਐਫ ਸੀ ਕਹਿੰਦੇ ਜਿਹਨੂੰ ਆਪਾਂ, ਉਹਦੇ ਤਿੰਨ ਸੌ ਸੰਤਾਲੀ ਕਰੋੜ ਰੁਪਏ। ਇਸੇ ਤਰ੍ਹਾਂ
ਸ਼ੂਗਰ ਫੈਡ ਸ਼ੂਗਰ ਫੈਡ ਗੰਨੇ ਦਾ।
ਹਾਂਜੀ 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 ਸ਼ੂਗਰ ਫੈਡ ਦੇ ਸਰ ਚਾਰ ਸੌ ਸੱਠ ਕਰੋੜ ਰੁਪਏ, ਚਾਰ ਸੌ ਸੱਠ ਕਰੋੜ ਰੁਪਏ। ਸੋ ਜਿਹੜੀ ਸੈਂਟਰ ਦੀਆਂ ਸਕੀਮਾਂ ਸੀਗੀਆਂ ਉਹਨਾਂ ਦੇ ਪੈਸੇ ਪੇ ਨਹੀਂ ਕਰਕੇ ਗਏ ਸੀਗੇ, ਉਹਦੇ ਵਿੱਚ ਵੀ ਸਤਾਰਾਂ ਸੌ ਪੰਜਾਹ ਕਰੋੜ ਰੁਪਏ। ਪਾਵਰ ਸਬਸਿਡੀ ਦੇ ਜਿਹੜਾ ਏਰੀਅਰ ਪੈਂਡਿੰਗ ਪਿਆ ਸੀਗਾ ਨੌਂ ਹਜ਼ਾਰ ਚੋਂ, ਉਹ ਵੀ ਚੌਵੀ ਸੌ ਅਠਾਹਠ ਕਰੋੜ ਪਾਵਰ ਸਬਸਿਡੀ ਦਾ ਰਹਿੰਦਾ ਸੀ ਸਰ ਨੌਂ ਹਜ਼ਾਰ ਨੂੰ ਛੱਡ ਕੇ, ਇਹ ਨੌਂ ਹਜ਼ਾਰ ਨੂੰ ਛੱਡ ਕੇ ਆਗਾ ਚੌਵੀ ਸੌ ਅਠਾਹਠ ਕਰੋੜ ਰੁਪਏ। ਇਹ ਸਾਰੇ ਪੈਸੇ ਜਿਹੜੇ ਨੇਗੇ ਉਹ ਵੀ ਅਸੀਂ ਆਲਰੇਡੀ ਇਹ ਸਰਕਾਰ ਨੇ ਪੇ ਕੀਤੇ ਨੇਗੇ। ਇਸ ਤੋਂ ਬਿਨਾਂ ਸਰ ਯੂਜੀਸੀ ਪੇ ਸਕੇਲ ਜਿਹੜਾ ਕਿ ਜੁਡੀਸ਼ੀਅਲ ਕਮਿਸ਼ਨ ਦਾ, ਸਾਡੀ ਜੁਡੀਸ਼ਰੀ, ਸਾਡੇ ਜੱਜ ਸਾਹਿਬਾਨ ਲਗਾਤਾਰ ਪੰਜਾਬ 'ਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ, ਲਗਾਤਾਰ ਲੋਕਾਂ ਨੂੰ ਜਸਟਿਸ ਨਿਆਂ ਦੇ ਰਹੇ ਨੇਗੇ, ਉਹਨਾਂ ਦੇ ਉਹਨਾਂ ਦਾ ਪੇ ਕਮਿਸ਼ਨ ਸੀ ਜਿਹੜਾ ਉਹ ਲਾਗੂ ਨਹੀਂ ਕੀਤਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੋਂ ਫਾਈਲ ਦੇਖੀ, ਇਮੀਡੀਏਟਲੀ ਆਰਡਰ ਕੀਤਾ ਕਿ ਪੇ ਸਕੇਲ ਲਾਗੂ ਕੀਤਾ ਜਾਵੇ ਔਰ ਥੋੜੇ ਦਿਨ ਪਹਿਲਾਂ ਜਿਹੜਾ ਉਹਨਾਂ ਦੇ ਭੱਤੇ ਪੈਂਡਿੰਗ ਪਏ ਸੀਗੇ ਉਹ ਵੀ ਲਾਗੂ ਕਰ ਦਿੱਤੇ ਗਏ ਨੇਗੇ। ਸੋ ਮੇਰਾ ਕਹਿਣ ਦਾ ਭਾਵ ਹੈ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਅਸੀਂ ਲਾਗੂ ਕਰ ਰਹੇ ਹਾਂ, ਜਦ ਕਿ ਕੇਂਦਰ ਸਰਕਾਰ ਨੇ ਸਾਡਾ, ਮਾਨਯੋਗ ਸੀਐਮ ਸਾਹਿਬ, ਦੇਖਣ ਵਾਲੀ ਗੱਲ ਆ, ਸਾਡੇ ਮੈਂਬਰ ਸਾਹਿਬਾਨ ਚਲੇ ਗਏ, ਅਸ਼ਵਨੀ ਜੀ, ਉਹ ਗੱਲ ਕਰਦੇ ਸੀ ਕੇਂਦਰ ਸਰਕਾਰ ਮਦਦ ਕਰਦੀ ਆ। ਅੱਠ ਹਜ਼ਾਰ ਕਰੋੜ ਰੁਪਇਆ, ਅੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਨੈਸ਼ਨਲ ਹੈਲਥ ਮਿਸ਼ਨ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਮੰਡੀ ਡਿਵੈਲਪਮੈਂਟ ਫੰਡ ਦਾ ਅਤੇ ਸਪੈਸ਼ਲ ਅਸਿਸਟੈਂਸ ਜਿਹੜੀ ਸਟੇਟ ਦੀ ਕੈਪੀਟਲ ਲਈ ਮਿਲਦੀ ਆ, ਉਹਦਾ ਵੀ ਸਰ ਉਹਨਾਂ ਨੇ ਵਿਦਹੈਲਡ ਕੀਤਾ ਹੋਇਆ, ਰੋਕਿਆ ਹੋਇਆਗਾ। ਸੋ ਮੈਂ ਸਮਝਦਾ ਬਹੁਤ ਵੱਡਾ ਅਨਿਆਂ ਗਾ। ਜਿਸ ਤਰ੍ਹਾਂ ਸਾਡੇ ਕੈਬਨਿਟ ਕਲੀਗ ਅਮਨ ਜੀ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਦਾ ਹਰ ਇੱਕ ਨਾਗਰਿਕ, ਪੰਜਾਬ ਦਾ ਹਰ ਇੱਕ ਵਸਿੰਦਾ ਕੇਂਦਰੀ ਕਰਾਂ 'ਚ ਹਿੱਸਾ ਪਾਉਂਦਾਗਾ, ਜੀਐਸਟੀ।